ਹਾਂਜੀ ਕਾਲਾਝਾੜ ਸਾਹਿਬ, ਜਿਵੇਂ ਸਾਥੀ ਨੇ ਦੱਸਿਆ, ਇਹਨਾਂ ਨੇ ਬਹੁਤ ਕੁਝ ਕਲੀਅਰ ਕਰਤਾ, ਪਰ ਫਿਰ ਵੀ ਜਿਵੇਂ ਮੁੱਖ ਮੰਤਰੀ ਸਾਹਿਬ ਦੇ ਕਾਫੀ ਇਦਾਂ ਦੇ ਮਤਲਬ ਬਿਆਨ ਆ ਰਹੇ ਨੇ ਕਿ ਜੋ ਕਿਸਾਨ ਜਥੇਬੰਦੀਆਂ ਨੇ ਬਿਨਾਂ ਬੇਵਜ੍ਹਾ ਮਤਲਬ ਧਰਨੇ ਮੋਰਚੇ ਲਾ ਰਹੀਆਂ ਨੇ, ਇਹਨਾਂ ਦਾ ਪੰਜਾਬ ਦੀ ਸਰਕਾਰ ਦੇ ਨਾਲ ਕੋਈ ਮਤਲਬ ਨਹੀਂ, ਇਹਨਾਂ ਦਾ ਸਿੱਧਾ ਸੈਂਟਰ ਦੇ ਨਾਲ ਕੰਟੈਕਟ ਹੈ। ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਹ ਆ ਵੀ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਆਪ ਸਰਕਾਰ ਆ, ਇਹ ਵੀ ਧਰਨਿਆਂ ਚੋਂ ਨਿਕਲੀ ਹੈ। ਇਹ ਅੰਨਾ ਹਜ਼ਾਰੇ ਨੇ ਧਰਨਾ ਲਾਇਆ, ਉਸ ਧਰਨੇ ਦੇ ਵਿੱਚੋਂ ਨਿਕਲੀ ਆ। ਇਹ ਜਦੋਂ ਦਿੱਲੀ ਜਾਂਦੇ ਨੇ ਕਿਸਾਨ, ਉਦੋਂ ਤਾਂ ਕਹਿੰਦਾ ਕਿਸਾਨਾਂ ਦਾ ਹੱਕ ਆ, ਕਿਸਾਨਾਂ ਦਾ ਰਾਈਟ ਆ, ਰਾਜਧਾਨੀ ਆ। ਜਦੋਂ ਚੰਡੀਗੜ੍ਹ ਤੇ ਹੁੰਦੇ, ਉਦੋਂ ਨਹੀਂ ਰਾਜਧਾਨੀ ਹੈਗੀ। ਇਸ ਕਰਕੇ ਇਹ ਸਾਰੀ ਪਖੰਡਬਾਜ਼ੀ ਆ। ਇਹ ਸੈਨਤਾਂ ਮਾਰਦਾ ਇੱਥੋਂ ਦੇ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਨੂੰ। ਹੁਣ ਉਹਨੇ ਕਿਹਾ, ਐਮਾਜ਼ਨ ਨੂੰ ਕਿਹਾ ਉਹਨੇ ਕਿ ਐਮਾਜ਼ਨ ਤੇ ਡਿੱਕਾ ਬਣਦਾ, ਦਿੱਲੀ 'ਚ ਐਮਾਜ਼ਨ ਦੇ ਰੇਟ ਹੋਰ ਨੇ, ਇੱਥੇ ਹੋਰ ਨੇ। ਜਾਣੀ ਇਸ ਕਰਕੇ ਉਹ ਕਹਿ ਰਿਹਾ ਵੀ ਮੈਂ ਜਿਵੇਂ ਉਧਰ ਯੂਪੀ 'ਚ ਜੋਗੀ ਨੇ ਕੀਤਾ, ਇਸ ਕਰਕੇ ਮੋਦੀ ਨੇ ਜਿਹਨੇ ਮੋਦੀ ਹੈ ਤੇ ਮੁਨਕਰ ਹੈ, ਜਾਣੀ ਉਹ ਮਾਹੌਲ ਬਣਾਉਣ ਵਾਸਤੇ, ਪੁਲਿਸ ਦਾ ਸਿੱਧਾ ਰਾਜ ਇੱਥੇ ਕਾਇਮ ਕਰਨ ਵਾਸਤੇ ਉਹ ਗੱਲਾਂ ਨੇ ਜਿਹੜੀਆਂ ਕਦੇ ਭਾਰਤਮਾਲਾ ਦੀ ਗੱਲ ਕਰਦਾ ਵੀ ਉੱਥੇ ਡੱਕਾ ਬਣਦੇ ਨੇ ਕਿਸਾਨ। ਅਸੀਂ ਕਹਿੰਦੇ ਕਿਸਾਨਾਂ ਦੇ ਪੈਸੇ ਦੇ ਦਿਓ ਜ਼ਮੀਨਾਂ ਦੇ, ਉੱਥੇ ਜਿਹੜੀ ਗੈਸ ਪਾਈਪਲਾਈਨ ਨਿਕਲੀ ਜਾਂਦੀ, ਉੱਥੇ ਪੈਸੇ ਦੇ ਦਿਓ ਕਿਸਾਨਾਂ ਨੂੰ ਜ਼ਮੀਨਾਂ ਦੇ। ਇਸ ਕਰਕੇ ਤੁਸੀਂ ਤਾਂ ਗਰੰਟੀਆਂ ਦਿੱਤੀਆਂ ਨੇ, ਗਰੰਟੀਆਂ ਦਿੱਤੀਆਂ ਨੇ ਵੀ ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ, ਨਵੀਂ ਖੇਤੀ ਨੀਤੀ ਬਣਾਵਾਂਗੇ, ਜਾਣੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਖਾਤੇ 'ਚ ਪਾਵਾਂਗੇ। ਇਹ ਅਸੀਂ ਪਰ ਇਹ ਜਿਹੜੀਆਂ ਸਾਡੀਆਂ ਨਜਾਇਜ਼ ਮੰਗਾਂ ਕਿਵੇਂ ਹੋਊਗੀਆਂ? ਦੂਜੀ ਗੱਲ, ਤੁਸੀਂ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਹੋ ਵੀ ਇਹ ਤਾਂ ਮੰਗਾਂ ਸੈਂਟਰ ਦੀਆਂ ਨੇ, ਜਾਣੀ ਐਡਾ ਨੰਗਾ ਚਿੱਟਾ ਝੂਠ, ਜਿਹੜਾ ਨੰਗਾ ਚਿੱਟਾ ਝੂਠ ਤੁਸੀਂ ਬੋਲ ਰਹੇ ਹੋ। ਭਲਾ ਜਦੋਂ ਤੁਹਾਡੀ ਪਹਿਲੀ ਮੰਗ ਤੇ ਗੱਲ ਹੋਈ ਆ, ਤੁਸੀਂ ਉਦੋਂ ਕਹਿ ਦਿਓ, ਦੂਜੀ ਮੰਗ ਤੇ ਹੋਈ ਆ, ਉਦੋਂ ਕਹਿ ਦਿਓ। ਜਾਣੀ ਜੇ ਤੁਹਾਡੀ ਅੱਠ ਮੰਗਾਂ ਤੇ ਗੱਲ ਹੋਈ, ਤੁਸੀਂ ਉਦੋਂ ਕਹਿ ਦਿਓ ਵੀ ਇਹ ਤਾਂ ਸੈਂਟਰ ਨਾਲ ਸੰਬੰਧਿਤ ਮੰਗਾਂ ਨੇ। ਇਸ ਕਰਕੇ ਅਸੀਂ ਖੁੱਲੀ ਬਹਿਸ ਦਾ ਉਹਨੂੰ ਪ੍ਰਧਾਨ ਜੀ ਨੇ ਦੱਸਤਾ, ਹਰਦੇਵ ਸਿੰਘ ਨੇ ਖੁੱਲੀ ਬਹਿਸ ਦਾ ਉਹਨੂੰ ਸੱਦਾ ਜਿਹੜਾ ਦਿੱਤਾ ਕਿ ਮੁੱਖ ਮੰਤਰੀ ਸਾਹਿਬ ਜਿਹੜਾ ਨੰਗਾ ਝੂਠਾ ਝੂਠ ਬੋਲਦਾ, ਆ ਕੇ ਸਾਡੇ ਨਾਲ ਦਿੱਲੀ ਚੰਡੀਗੜ੍ਹ 'ਚ ਗੱਲ ਕਰ 15 ਤਰੀਕ ਨੂੰ। 15 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਆ, ਉੱਥੇ ਜਿਹੜਾ ਕੋਈ ਅਗਲਾ ਪ੍ਰੋਗਰਾਮ ਬਣੂਗਾ ਉਹਨੂੰ ਅਸੀਂ ਪੂਰੇ ਜ਼ੋਰ ਨਾਲ ਲਾਗੂ ਕਰਾਂਗੇ।
ਹਾਂਜੀ ਕਾਲਾਝਾੜ ਸਾਹਿਬ, ਇੱਕ ਰਹਿ ਗਿਆ ਸੀ, ਅਜੇ ਵੀ ਕੁਝ ਜੋ ਮਤਲਬ ਘਰਾਂ ਦੇ ਵਿੱਚ ਬੈਠੇ ਨੇ ਸਾਡੇ ਸਾਥੀ ਕਿਸਾਨ ਮਜ਼ਦੂਰ ਜਾਂ ਹੋਰ ਕੋਈ ਤੱਕ ਮਤਲਬ ਜਥੇਬੰਦੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਉਹਨਾਂ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਭਰਾਵੋ, ਹਮਲਾ ਵੱਡਾ, ਹੱਲਾ ਵੱਡਾ। ਜਿਹੜੀ ਗੱਲ ਇੱਥੋਂ ਦਾ ਮੋਦੀ ਕਹਿੰਦਾ, ਉਹੀ ਗੱਲ ਇੱਥੋਂ ਦਾ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ। ਇਸ ਕਰਕੇ ਇਹ ਹਮਲਾ ਇਕੱਲੇ ਕਿਸਾਨਾਂ ਤੇ ਨਹੀਂ ਹੈਗਾ, ਇਹ ਹਮਲਾ ਮਜ਼ਦੂਰਾਂ ਤੇ ਵੀ। ਖੁੱਲੀ ਨੀਤੀ ਵਾਲੀ ਮੰਡੀ ਵਾਲੀ ਨੀਤੀ ਲਾਗੂ ਹੋ ਜਾਂਦੀ ਆ, ਇੱਥੇ ਟਰੱਕ ਵਾਲਿਆਂ ਨੇ ਨਹੀਂ ਬਚਣਾ, ਇੱਥੇ ਲੇਬਰ ਵਾਲਿਆਂ ਨੇ ਨਹੀਂ ਬਚਣਾ, ਧਾਰਕਾਂ ਨੇ ਨਹੀਂ ਬਚਣਾ, ਆੜ੍ਹਤੀਆਂ ਨੇ ਨਹੀਂ ਬਚਣਾ, ਮਲੀਮਾਂ ਨੇ ਨਹੀਂ ਬਚਣਾ। ਇਸ ਕਰਕੇ ਸਿੱਧਾ ਮਾਲ ਸੈਲੋ ਦੇ ਗੋਦਾਮਾਂ 'ਚ ਜਾਣਾ, ਵਿੱਚ ਵਿਚਾਲੇ ਵਾਲਾ ਕੰਮ ਖਤਮ ਹੋਣਾ। ਇਹ ਸੱਦਾ ਅਸੀਂ ਆਮ ਦੁਕਾਨਦਾਰ ਭਰਾਵਾਂ ਨੂੰ ਵੀ ਦਿੰਦੇ ਆ ਕਿ ਭਰਾਵੋ, ਵੱਡੇ ਮਾਲ 16-16 ਕਿਲੋਮੀਟਰ ਤੇ ਮਾਲ ਆ ਰਹੇ ਨੇ, ਵੱਡੇ ਪੱਬ ਖੁੱਲ ਰਹੇ ਨੇ ਉਹਨਾਂ ਦੇ ਵਿੱਚ। ਇਸ ਕਰਕੇ ਸਾਰਾ ਪਰਚੂਨ ਖੇਤਰ ਦੇ ਉੱਤੇ ਵੱਡੀ ਵਾਲਮਾਰਟ ਵਰਗੀਆਂ ਕੰਪਨੀਆਂ ਆ ਰਹੀਆਂ ਨੇ। ਇਸ ਕਰਕੇ ਇਹ ਕੁੱਲ ਲੋਕਾਂ ਦੀ ਲੜਾਈ ਆ। ਇਸ ਕਰਕੇ ਆਪਾਂ ਇਕੱਠੇ ਹੋਈਏ। ਇਹ ਜਿਹੜੇ ਆਪਦੇ ਢਿੱਡ ਭਰਨ ਵਾਸਤੇ ਲੱਗੇ ਹੋਏ ਨੇ, ਇਹ ਉਹੀ ਗੱਲਾਂ ਕਰਦਾ ਇੱਥੋਂ ਦਾ ਜਿਹੜਾ ਮੰਤਰੀ ਅਮਨ ਅਰੋੜਾ, ਉਹੀ ਗੱਲਾਂ ਕਰਦਾ ਇੱਥੋਂ ਦਾ ਜਿਹੜਾ ਬੀਜੇਪੀ ਦਾ ਬਿੱਟੂ ਆ, ਇਹੀ ਗੱਲਾਂ ਭਗਵੰਤ ਮਾਨ ਕਰਦਾ, ਇਹੀ ਮੋਦੀ ਕਰਦਾ। ਇਸ ਕਰਕੇ ਇਹ ਇੱਕੋ ਥਾਲੀ ਦੇ ਚੱਟੇ ਬੱਟੇ ਨੇ। ਇਸ ਕਰਕੇ ਕਿਸਾਨ ਮੂਵਮੈਂਟ ਨੂੰ, ਕਿਸਾਨ ਤਾਕਤ ਨੂੰ, ਲੋਕ ਤਾਕਤ ਨੂੰ ਤਕੜੀ ਕਰੋ, ਇਹ ਤੋਂ ਬਿਨਾਂ ਆਪਣਾ ਹੱਲ ਨਹੀਂ ਹੈ। ਨਹੀਂ ਇਹ ਇਹਨਾਂ ਨੇ ਆਉਣ ਵਾਲੇ ਦਿਨਾਂ 'ਚ ਇਹ ਪੁਲਿਸ ਰਾਜ ਦੇ ਵਿੱਚ ਬਦਲਣ ਲੱਗੇ ਨੇ। ਜਾਣੀ ਕਿੰਨੇ ਲੋਕਾਂ ਦੇ ਜਿਹੜੇ ਘਰ ਨੇ ਵੀ ਨਸ਼ੇ ਵਾਲੇ ਨੇ ਜੀ, ਨਸ਼ੇ ਵਾਲਿਆਂ ਦੇ ਅਸੀਂ ਕਿ ਮਤਲਬ ਉਹਦੇ ਤੇ ਵੱਡਾ ਐਕਸ਼ਨ ਕਰ ਰਹੇ ਹਾਂ, ਉਹ ਕਿੰਨੇ ਮਤਲਬ ਉਹਨਾਂ ਦੇ ਘਰ ਢਾਹੇ ਨੇ। ਜਾਣੀ ਠੀਕ ਆ, ਜੇ ਕੋਈ ਨਸ਼ਾ ਵੇਚ ਕੇ ਜਿਹਨੇ ਕੋਈ ਨਸ਼ੇ ਤੇ ਲੋਕਾਂ ਨੂੰ ਲਾ ਕੇ ਆਪਣਾ ਘਰ ਬਣਾਇਆ, ਜਾਇਦਾਦ ਬਣਾਇਆ, ਉਹਦੀ ਇਨਕੁਆਇਰੀ ਹੋਵੇ। ਜਾਣੀ ਕੋਈ ਇੱਥੇ ਕੋਈ ਜੱਜ, ਕੋਈ ਕਾਨੂੰਨ, ਕੋਈ ਕਚਹਿਰੀ ਆ ਕਿ ਇੱਥੇ ਕਹਿੰਦੇ ਵੀ ਜਾਣੀ ਜਮਹੂਰੀਅਤ ਆ, ਕਾਹਦੀ ਜਮਹੂਰੀਅਤ ਆ ਇਹ? ਜਾਣੀ ਇੱਕ ਪਰਿਵਾਰ ਦੀ ਵੀਡੀਓ ਬਣੀ ਜਾਂਦੀ ਆ, ਉਹ ਪਰਿਵਾਰ ਜਾਣੀ ਉਹ ਕਹਿ ਰਿਹਾ ਵੀ ਮੁੰਡਾ ਨਸ਼ੇ ਤੇ ਲੱਗ ਗਿਆ, ਚਿੱਟੇ ਤੇ ਲੱਗ ਗਿਆ, ਅਸੀਂ ਮੁੰਡਾ ਬੇਦਖਲ ਕਰਤਾ, ਬੇਦਖਲ ਕਰਕੇ ਮੁੰਡਾ ਘਰੇ ਨਹੀਂ ਵੜਨ ਦੇ। ਉਹ ਕਹਿੰਦਾ ਮੈਂ ਪਰਚੂਨ ਦੀ ਦੁਕਾਨ ਕਰਕੇ ਆਪਦਾ ਘਰ ਬਣਾਇਆ, ਇਸ ਕਰਕੇ। ਪਰ ਜੇ ਪਰਚੂਨ ਦੀ ਦੁਕਾਨ ਬਣਾ ਕੇ ਘਰ ਬਣਾਇਆ, ਉਹਦਾ ਘਰ ਢਾਤਾ, ਬਈ ਉਹ ਪਰਿਵਾਰ ਦਾ ਕੀ ਕਸੂਰ ਆ? ਇਸ ਕਰਕੇ ਅਸੀਂ ਕਹਿੰਦੇ ਆ ਵੀ ਤੁਸੀਂ ਆਪੀ ਜੱਜ, ਆਪੀ ਕਾਨੂੰਨ, ਇਹੀ ਬਾਦਲ ਨੇ ਕੀਤਾ ਪਹਿਲਾਂ, ਇੰਨੇ ਮੁੰਡੇ ਮਾਰੇ ਨੇ, ਇਹੀ ਕੈਪਟਨ ਨੇ, ਕਾਂਗਰਸ ਸਰਕਾਰ ਨੇ ਕੀਤਾ, ਇਹੀ ਇਹ ਕਰਨਾ ਚਾਹੁੰਦਾ। ਜਾਣੀ ਇੱਥੇ ਜਾਣੀ ਇਹ ਪੂਰੀ ਤਰ੍ਹਾਂ ਦੇ ਨਾਲ ਲੋਕਾਂ ਤੇ ਹੱਲਾ ਵਿੱਢ ਰਹੀ ਹੈ ਸਰਕਾਰ ਮੋਦੀ ਦੀ ਵੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੀ। ਇਸ ਕਰਕੇ ਲੋਕੋ ਆਓ ਇਕੱਠੇ ਹੋਈਏ, ਇਹਦੇ ਖਿਲਾਫ ਜਿਹੜਾ ਵੱਡਾ ਸੰਘਰਸ਼ ਜਿਹੜਾ ਉਹ ਲੜੀਏ। ਇਹੀ ਅਸੀਂ ਸੱਦਾ ਦਿੰਦੇ ਹਾਂ ਕਿ ਵੱਡੀ ਗਿਣਤੀ ਚ ਆਓ।
ਬਹੁਤ ਬਹੁਤ ਧੰਨਵਾਦ ਜੀ।